ਸਵਾਗਤ ਆ ਕਿਸਾਨ ਵੀਰੋ ਤੁਹਾਡਾ ਆਪਣੇ YouTube channel Sonu Dairy Farm Himmatpura ਦੇ ਵਿੱਚ। ਇੱਕ ਹੋਰ ਰਿਕਵੈਸਟ ਹੈ ਵੀਰ ਜੀ, ਜਿਹੜੇ ਵੀਰਾਂ ਨੇ ਆਪਣੇ YouTube channel ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲੈਣ ਤੇ ਨਾਲ ਲੱਗਿਆ ਘੰਟੀ ਦਾ ਬੈਲ ਬਟਨ ਦਬਾ ਦੇਣ, ਤਾਂ ਜੋ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੱਕ ਪਹੁੰਚ ਸਕੇ। ਅੱਜ ਦੀ ਵਿਜ਼ਿਟ ਆਪਣੇ ਆਪ ਦੇ ਫਾਰਮ ਤੁਹਾਡੇ ਲਈ ਟੌਪ ਬਰੀਡ ਦੀ ਜਰਸੀ ਲੈ ਕੇ ਆਏ ਪੰਜਾਬ ਵਾਲੀ। ਪਹਿਲਾ ਸੂਆ ਸੂੰਦੀ ਆ ਤੇ ਸੂਣ ਦੇ ਵਿੱਚ ਬਾਈ ਜੀ ਇਹਦੇ ਚਾਰ ਤੋਂ ਪੰਜ ਦਿਨ ਬਾਕੀ ਪਏ ਆ। ਕੱਦ ਕਾਠ ਚੈੱਕ ਕਰ ਲਓ, ਫੇਸ ਬਿਊਟੀ ਦੇਖ ਸਕਦੇ ਆ, ਬਹੁਤ ਸੋਹਣਾ ਫੇਸ ਆ, ਛੋਟਾ ਕੰਨ, ਫੇਸ ਚੈੱਕ ਕਰ ਸਕਦੇ ਆ, ਬਹੁਤ ਸੋਹਣਾ ਫੇਸ ਆ ਬਾਈ। ਪਲੂਣ ਹੀ ਸੂੰਦੀ ਆ, ਓਰੀਜਨਲ ਮੂੰਹ ਤੋਂ ਦੋ ਦੰਦ ਆ ਹਜੇ। ਫੇਸ ਫੂਸ ਚੈੱਕ ਕਰ ਲਓ। ਜੇ ਗੱਲ ਕਰੀਏ ਥਣਾਂ ਦੀ, ਥਣ ਦੇਖ ਸਕਦੇ ਆ, ਚਾਰੇ ਥਣ ਪੂਰੇ ਨਿਖੜਵੇਂ ਤੇ ਪੂਰੀ ਸਪੇਸ ਤੇ ਲੱਗੇ ਆ। ਤੇ ਸੂਣ ਦੇ ਵਿੱਚ ਜਿਹੜੇ ਚਾਰ ਪੰਜ ਦਿਨ ਬਾਕੀ ਪਏ ਆ। ਪਿੱਛੇ ਤੋਂ ਪਿੱਠ ਪੁੜਾ ਚੈੱਕ ਕਰ ਸਕਦੇ ਆ, ਬਹੁਤ ਸੋਹਣਾ। ਤੇ ਅਡਰ ਦੇਖ ਸਕਦੇ ਆ, ਬਹੁਤ ਵਧੀਆ ਤਿਆਰ ਕਰਦੀ ਹੁੰਦੀ ਕਰਮ ਵਾਲੀ। ਪੰਜਾਂ ਚਾਰਾਂ ਦਿਨਾਂ ਨੂੰ ਪੂਰਾ ਵਧੀਆ ਅਡਰ ਤਿਆਰ ਕਰਕੇ ਕਰਮ ਵਾਲੀ ਸੂਗੀ। ਤੇ ਜੇ ਗੱਲ ਕਰੀਏ ਮਿਲਕ ਦੀ, ਮਿਲਕ ਬਈ ਇਹਦਾ ਸੋਲਾਂ ਸਤਾਰਾਂ ਕਿਲੋ ਬੜੀ ਆਰਾਮਦਾਰੀ ਨਾਲ ਚਵਾ ਦੂਗੀ ਪਹਿਲੇ ਸੂਏ। ਆ ਫੇਸ ਫਿਰ ਚੈੱਕ ਕਰ ਲਓ ਦੁਬਾਰਾ ਤੋਂ, ਕਾਫੀ ਕਲਰ ਦੇ ਵਿੱਚ ਆ ਗਈ ਜਰਸੀ, ਪਹਿਲਾ ਸੂਆ ਸੂੰਦੀ, ਮੂੰਹ ਤੋਂ ਦੋ ਦੰਦ ਬਈ। ਬਹੁਤ ਚੰਗੀ ਵਹਿੜ ਆ। ਜੇ ਮੇਰੇ ਕਿਸੇ ਕਿਸਾਨ ਭਰਾ ਦੇ ਵਹਿੜ ਪਸੰਦ ਹੋਵੇ ਤਾਂ ਮੇਰੇ ਨਾਲ ਫੋਨ ਤੇ ਸੰਪਰਕ ਕਰੋ। ਵਾਜਬ ਰੇਟ ਦੇ ਉੱਤੇ ਵਹਿੜ ਸੇਲ ਆ, ਕੋਈ ਬਾਹਲਾ ਰੇਟ ਨਹੀਂ ਇਹਦਾ ਹੈਗਾ। ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਮੇਰਾ ਮੋਬਾਈਲ ਨੰਬਰ ਆ ਛਿਆਸੀ ਨੌਂ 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 ਸੱਤ ਅੱਠ ਅਠਾਈ। ਸਾਰੇ ਮੇਰੇ ਵੀਰਾਂ ਦਾ ਵੀਡੀਓ ਨੂੰ ਤੱਕ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦਾ ਕਿਸੇ ਨਵੀਂ ਵੀਡੀਓ ਦੇ ਨਾਲ। Thank you ਜੀ very much.